ਹੈ ਜੀ ਕਾਟਨ ਦੇ ਵਿੱਚ, ਸਪੀਰੀਅਰ ਕਾਟਨ ਦੇ ਵਿੱਚ ਡਿਜ਼ਾਈਨ ਦੇਖੀ ਚਲੋ ਜੀ। ਇਹ ਬਸ ਥੋੜਾ ਸਟਾਕ ਰਹਿੰਦਾ ਸੀਗਾ ਤਾਂ ਮੈਂ ਵੀਡੀਓ ਪਾਤੀ ਵੀ ਹੁਣੇ ਜਿਨ੍ਹਾਂ ਨੇ ਆਰਡਰ ਬੁੱਕ ਕਰਾਉਣਾ, ਜਲਦੀ ਆਰਡਰ ਬੁੱਕ ਕਰਾ ਲਓ। ਕਾਟਨ ਦਾ ਸਟਾਕ ਹੈ ਜੀ ਇਹ। ਇਹ ਚਾਰ ਸੌ ਪੰਜਾਹ ਰੁਪਏ ਦੇ ਵਿੱਚ ਦੇ ਦਾਂਗੇ ਸੂਟ ਪੰਜ ਮੀਟਰ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਬਹੁਤ ਸੋਹਣੇ ਸੂਟ ਨੇ, ਕੈਮਰਿਕ ਕਾਟਨ ਹੈ ਸਪੀਰੀਅਰ ਵਾਲੀ ਇਹ, ਵਧੀਆ ਵਾਲੀ ਕੈਮਰਿਕ ਕਾਟਨ ਹੁੰਦੀ ਜਿਹੜੀ ਜੀ। ਸਾਢੇ ਛੇ ਸੌ ਸੱਤ ਸੌ ਰੁਪਏ ਸੂਟ ਵੇਚਿਆ ਹੋਇਆ ਜੀ। ਹੁਣ ਇਹ ਸੂਟ ਰਹਿੰਦੇ ਨੇ ਲਗਭਗ ਸਾਰੇ ਇੱਕ ਇੱਕ ਸਿੰਗਲ ਸਿੰਗਲ ਸੂਟ ਨੇ, ਚਾਰ ਸੌ ਪੰਜਾਹ ਰੁਪਏ ਦੇ ਵਿੱਚ ਹੈ। ਇਹਨਾਂ ਦੇ ਸ਼ਿਪਿੰਗ ਚਾਰਜ ਉਹੀ ਲੱਗਣਗੇ ਵੀ ਇੱਕ ਸੂਟ ਦੇ ਸੱਠ ਰੁਪਏ, ਦੋ ਦੇ ਅੱਸੀ, ਤਿੰਨ ਦੇ ਨੱਬੇ, ਚਾਰ ਦੇ ਸੌ ਜੀ। ਗਰਮੀ ਵਾਲੇ ਸੂਟਾਂ ਦਾ ਵਜਨ ਘੱਟ ਹੁੰਦਾ ਤਾਂ ਉਵੇਂ ਲੱਗਦੇ ਨੇ, ਸਰਦੀਆਂ ਵਾਲੇ ਸੂਟਾਂ ਦਾ ਵਜਨ ਜ਼ਿਆਦਾ ਹੁੰਦਾ ਤਾਂ ਉਵੇਂ ਲੱਗਣਗੇ। ਦੇਖੋ, ਆਪਣੇ ਕੋਲ ਲੱਗੀ ਹੁੰਦੀ ਹੈ ਸੇਲ, ਆਪਾਂ ਸੂਟਾਂ ਦਾ ਫਾਇਦਾ ਜ਼ਰੂਰ ਕਰਾ ਰਹੇ। ਦੇਖੋ ਜੀ, ਇਕੱਲੀ ਸ਼ਿਪਿੰਗ ਨਾ ਦੇਖਿਆ ਕਰੋ, ਸੂਟਾਂ ਦਾ ਰੇਟ ਵੀ ਦੇਖ ਲਿਆ ਕਰੋ। ਬਾਜ਼ਾਰ ਦੇ ਵਿੱਚ ਉਹੀ ਸੂਟ ਹਜ਼ਾਰ ਰੁਪਏ ਦਾ ਲਿਆਉਣੇ, ਅਸੀਂ ਤੁਹਾਨੂੰ ਸਾਢੇ ਪੰਜ ਸੌ ਚ ਦਿੰਦੇ ਆ, ਤਾਂ ਵੀ ਅਸੀਂ ਮਹਿੰਗੇ ਹੋ ਜਾਂਦੇ ਹੈਗੇ, ਸ਼ਿਪਿੰਗ ਦੇ ਚੱਕਰਾਂ 'ਚ ਲੱਗ ਜਾਂਦੇ ਹੋ। ਹੁਣ ਸ਼ਿਪਿੰਗ ਲੋਕ ਫ੍ਰੀ ਵੀ ਕਰ ਦਿੰਦੇ ਨੇ, ਉਹ ਸੂਟ ਸ਼ਿਪਿੰਗ ਤਾਂ ਫ੍ਰੀ ਹੋ ਜਾਂਦੀ, ਸੂਟ ਦਾ ਰੇਟ ਵੱਧਦਾ ਹੁੰਦਾ ਅਗਲਾ, ਆਪਣੇ ਤਾਂ ਜਿਹਾ ਕੰਮ ਨਹੀਂ ਹੁੰਦਾ। ਚਾਰ ਸੌ ਪੰਜਾਹ ਰੁਪਏ ਸੂਟ ਹੈ। ਹੁਣ ਦੇਖੋ ਜੀ, ਇਹ ਆਰਟੈਕਸ ਬ੍ਰਾਂਡ ਦਾ ਸੂਟ ਆ। ਦੇਖੋ, ਇਹ ਰਾਮਟੈਕਸ ਦਾ ਦੂਜਾ ਕੰਪਨੀ ਆ ਗਈ, ਰਾਮਟੈਕਸ ਬ੍ਰਾਂਡ ਦਾ ਸੂਟ ਆ ਦੂਜੇ ਭਾਈ ਦਾ। ਲਓ ਜੀ, ਜਲਦੀ ਜਲਦੀ ਬੁੱਕ ਕਰਾ ਲਓ। ਚਾਰ ਸੌ ਪੰਜਾਹ ਰੁਪਏ ਸੂਟ ਆਊਗਾ ਪੰਜ ਮੀਟਰ, ਕੈਮਰਿਕ ਕਾਟਨ ਦਾ ਸਪੀਰੀਅਰ ਇਹ ਵਧੀਆ ਵਾਲੀ, ਪੰਜ ਮੀਟਰ ਸੂਟ ਆਊਗਾ ਚਾਰ ਸੌ ਪੰਜਾਹ ਰੁਪਏ ਦਾ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ ਜੀ। ਸਾਰੇ ਕਲਰ ਸੂਟ ਬਹੁਤ ਸੋਹਣੇ ਨੇ, ਕੈਮਰਿਕ ਕਾਟਨ ਦੇ ਸੂਟ ਚਾਰ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ ਜੀ। ਆਰਡਰ ਬੁੱਕ ਕਰਾਉਣ ਲਈ ਸਾਡਾ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਦਿਓ। ਚਾਰ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ, ਓਨਲੀ ਚਾਰ ਸੌ ਪੰਜਾਹ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਸ਼ਿਪਿੰਗ ਚਾਰਜ ਇਹਨਾਂ ਦੇ ONLINE PAYMENT ਦੀ ਲਿੱਤਾ ਜਾਊ ਆਰਡਰ ਇਹਨਾਂ ਦਾ, ਕਿਉਂਕਿ ਸੂਟ ਥੋੜੇ ਨੇ, ਸੀਓਡੀ ਨਹੀਂ ਹੋਣੀ ਇਹਨਾਂ ਦੀ। ONLINE PAYMENT ਤੇ ਆਰਡਰ ਦੇ ਦਿਓ ਜਿਹਨਾਂ ਨੇ ਦੇਣਾ ਜੀ। ਚਾਰ ਸੌ ਪੰਜਾਹ ਰੁਪਏ ਸੂਟ ਹੈ ਕਾਟਨ ਦਾ, ਸਪੀਰੀਅਰ ਦਾ, ਬਹੁਤ ਵਧੀਆ ਕੱਪੜਾ ਜੀ। ਪੇਜ ਫੋਲੋ ਕਰ ਲਓ, ਜਿਹਨਾਂ ਨੇ ਪੇਜ ਫੋਲੋ ਨਹੀਂ ਕਰਿਆ, ਪੇਜ ਫੋਲੋ ਕਰ ਲਓ। ਵੀਡੀਓ।